ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sukhbir Singh Badal ਦਾ ਜੀਜਾ ਚੱਕ ਲਿਆ, ਯਾਨੀ ਬੇਅਦਬੀ ਦੇ ਇਲਜ਼ਾਮ ਲੱਗੇ ਨੇ, ਔਰ ਦੂਜੇ ਪਾਸੇ Bikram Singh Majithia ਬਾਰੇ ਵੀ ਬਹੁਤ ਵੱਡੀ ਖਬਰ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਪੰਜਾਬ ਦੀਆਂ ਮਾਵਾਂ ਸਾਹਮਣੇ ਆ ਗਈਆਂ ਨੇ। ਅਕਸਰ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਲੋਕ, ਪੰਜਾਬ ਦੀ ਆਵਾਮ, ਪੰਜਾਬ ਦੀਆਂ ਮਾਵਾਂ Bikram Singh Majithia ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਯਾਨੀ ਪੰਜਾਬ ਦੇ ਵਿੱਚ ਪ੍ਰਦਰਸ਼ਨ ਚੱਲ ਪਿਆ। ਔਰ ਇਹਦੇ ਨਾਲ ਹੀ ਇੱਕ ਬਹੁਤ ਵੱਡੀ ਖਬਰ ਆ ਗਈ ਹੈ ਕਿ Sukhbir Singh Badal ਦਾ ਜੀਜਾ, ਯਾਨੀ ਉਹਨਾਂ ਦੀ ਕੋਠੀ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਦੀ, ਯਾਨੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਇਹਦਾ ਮੈਂ ਦੋਵਾਂ ਦਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਕਿ Bikram Singh Majithia ਦੇ ਖਿਲਾਫ ਪੰਜਾਬ ਦੇ ਵਿੱਚੋਂ ਕਿਵੇਂ ਪੰਜਾਬ ਦੀਆਂ ਮਾਵਾਂ ਦੀ ਆਵਾਜ਼ ਉੱਠਦੀ ਹੈ, ਔਰ ਦੂਜੇ ਪਾਸੇ Sukhbir Singh Badal ਦਾ ਜੀਜਾ ਯਾਨੀ ਕੈਰੋਂ ਸਾਹਿਬ, ਉਹਨਾਂ ਦੇ ਉੱਤੇ ਬੇਅਦਬੀ ਦਾ ਇਲਜ਼ਾਮ ਲੱਗ ਚੁੱਕਿਆ ਹੈ। ਅਕਸਰ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹਰ ਰੋਜ਼ ਨਵੇਂ ਦਿਨ ਇਹਨਾਂ ਬਾਦਲਾਂ ਦੇ ਉੱਤੇ ਕਿਉਂ ਹੋ ਰਿਹਾ? ਦਰਅਸਲ ਦੇ ਵਿੱਚ ਬੀਤੇ ਦਿਨੀ ਜਿਹੜਾ ਕਿ ਇੱਕ ਬੇਅਦਬੀ ਤੇ ਕਾਨੂੰਨ ਪਾਸ ਕੀਤਾ ਭਗਵੰਤ ਮਾਨ ਸਰਕਾਰ ਨੇ, ਉਹ ਇਸੇ ਲਈ ਕੀਤਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਭਾਈ ਬਾਦਲਾਂ ਨੂੰ ਬੱਕਰਨਾ, ਯਾਨੀ ਬਾਦਲਾਂ ਨੂੰ ਘੇਰਨਾ ਪੰਜਾਬ ਦੇ ਮੁੱਖ ਮੰਤਰੀ ਨੇ, ਕਿਉਂਕਿ ਸਭ ਤੋਂ ਵੱਡੇ ਦੋਸ਼ੀ ਬੇਅਦਬੀ ਕਰਵਾਉਣ ਵਾਲੇ ਇਹੀ ਬਾਦਲ ਨੇ। ਔਰ ਅੱਜ ਇਹਨਾਂ ਦਾ ਜੀਜਾ, ਯਾਨੀ Sukhbir Badal ਦਾ ਜੀਜਾ, ਉਹਦੇ ਉੱਤੇ ਬਹੁਤ ਵੱਡੇ ਇਲਜ਼ਾਮ ਲੱਗ ਚੁੱਕੇ ਨੇ। ਉਹਨਾਂ ਦੇ ਘਰੋਂ ਜਿਹੜਾ ਕਿ ਗੁਰੂ ਸਾਹਿਬ ਦਾ ਸਰੂਪ ਸੀ, ਗੁਰੂ ਗ੍ਰੰਥ ਸਾਹਿਬ, ਉਹਨਾਂ ਨੂੰ ਪਾਲਕੀ ਦੇ ਵਿੱਚ ਪੂਰੀ ਮਰਜ਼ਾਦਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਉਹਨਾਂ ਦੇ ਘਰੋਂ ਚੱਕਿਆ ਗਿਆ। ਔਰ ਪਹਿਲੀ ਖਬਰ Bikram Singh Majithia ਦੇ ਉੱਤੇ ਹੈ, ਔਰ ਦੂਜੀ ਖਬਰ ਜਿਹੜਾ ਕਿ ਇਹਦਾ ਜੀਜਾ ਬੇਅਦਬੀ ਦੇ ਇਲਜ਼ਾਮ ਲੱਗ ਚੁੱਕੇ ਨੇ, ਕਿਉਂਕਿ ਬਾਦਲਾਂ ਨੇ ਬਹੁਤ ਸਾਰੀ ਬੇਅਦਬੀ ਪਹਿਲਾਂ ਵੀ ਕੀਤੀ ਹੈ, ਹੁਣ ਤਾਂ ਇਹਨਾਂ ਦੇ ਰਿਸ਼ਤੇਦਾਰ ਵੀ ਫਸਦੇ ਜਾ ਰਹੇ ਨੇ। ਆ ਸੁਣੋ ਜਰਾ ਧਿਆਨ ਦੇ ਨਾਲ ਕਿ Sukhbir Singh Badal ਦਾ ਜੀਜਾ ਕਿਵੇਂ ਫਸ ਗਿਆ। ਉਸ ਤੋਂ ਬਾਅਦ Bikram Singh Majithia ਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਪੰਜਾਬ ਦੀਆਂ ਬਹੁਤ ਸਾਰੀਆਂ ਮਾਵਾਂ ਸਾਹਮਣੇ ਨਿਕਲ ਕੇ ਆਈਆਂ ਨੇ, ਉਹਨਾਂ ਦਾ ਕੀ ਕਹਿਣਾ ਔਰ ਬਾਕੀ ਹੋਰ ਐਮਐਲਏ ਕੀ ਕਹਿ ਰਹੇ ਨੇ, ਉਹ ਵੀ ਸੁਣਾਵਾਂਗੇ। ਸੁਣੋ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਜੀਜਾ ਤੇ ਨਾਲ ਹੀ ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਘਰੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਚੁੱਕ ਲਿਆ ਗਿਆ। ਜੀ ਹਾਂ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਅੰਮ੍ਰਿਤਸਰ ਰਿਹਾਇਸ਼ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਚੁੱਕਿਆ ਗਿਆ। ਇਹ ਸਰੂਪ ਸ਼੍ਰੋਮਣੀ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਆਪਣੇ ਨਾਲ ਉਹ ਲੈ ਗਏ ਨੇ। ਦੱਸ ਦਈਏ ਕਿ ਕਿਹਾ ਜਾ ਰਿਹਾ ਸੀ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਕੋਠੀ ਦੀ ਉੱਪਰਲੀ ਮੰਜ਼ਿਲ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ। ਉਹਨਾਂ ਦੇ ਵੱਲੋਂ ਉੱਪਰ ਹੀ ਘਰ ਦੇ ਅੰਦਰ ਮੰਦਿਰ ਬਣਾਇਆ ਗਿਆ ਤੇ ਨਾਲ ਹੀ ਉਹਨਾਂ ਪ੍ਰਵਾਸੀਆਂ ਦੇ ਵੱਲੋਂ ਸ਼ਰਾਬ ਦਾ ਸੇਵਨ ਕੀਤਾ ਜਾਂਦਾ ਸੀ, ਜਿਸ ਕਰਕੇ ਬੇਅਦਬੀ ਦੇ ਇਲਜ਼ਾਮ ਲੱਗੇ ਨੇ। ਇਸ ਦੇ ਚੱਲਦਿਆਂ ਜਦੋਂ ਇਹ ਜਾਣਕਾਰੀ ਸ਼੍ਰੋਮਣੀ ਧਰਮ ਪ੍ਰਚਾਰ ਕਮੇਟੀ ਨੂੰ ਮਿਲੀ ਤਾਂ ਉੱਥੇ ਪਹੁੰਚੇ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਆਪਣੇ ਨਾਲ ਲੈ ਗਏ।
ਤਾਂ ਸੁਣ ਲਿਆ ਪੰਜਾਬ ਵਾਲੇ, ਬੇਅਦਬੀ ਦੇ ਇਲਜ਼ਾਮ ਲੱਗੇ ਨੇ ਔਰ ਦੂਜੇ ਪਾਸੇ Bikram Singh Majithia ਨੂੰ ਪੰਜਾਬ ਦੀਆਂ ਮਾਵਾਂ ਕੀ ਕਹਿ ਰਹੀਆਂ ਨੇ, ਆਹ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਇਹਨਾਂ ਬਾਦਲਾਂ ਨੂੰ ਲੈ ਕੇ ਹੈ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਚਾਰੇ ਪਾਸੇ ਇਹਨਾਂ ਦੇ ਉੱਤੇ ਐਸਾ ਸਕੰਜਾ ਕੱਸਿਆ, ਕਿਉਂਕਿ ਇੱਕ ਪਾਸੇ ਰੱਬ ਦੀ ਮਾਰ ਔਰ ਦੂਜੇ ਪਾਸੇ ਪੰਜਾਬ ਦੇ ਲੋਕ ਔਰ ਪੰਜਾਬ ਦੀ ਸਰਕਾਰ ਖੜੀ ਹੈ। ਹੁਣ ਇਹਨਾਂ ਨੂੰ ਉਹ ਕੰਮ ਹੋ ਗਿਆ ਇਹਨਾਂ ਦਾ ਜਿਹੜਾ ਕਿ ਕੜਿੱਕੇ ਦੇ ਵਿੱਚ ਜਿਵੇਂ ਚੂਹਾ ਨਹੀਂ ਫਸ ਜਾਂਦਾ, ਉਹੀ ਹਾਲ ਇਹਨਾਂ ਬਾਦਲਾਂ ਦਾ ਹੋਣ ਜਾ ਰਿਹਾ। ਸੁਣੋ।
ਜਦੋਂ ਵਿਕਰਮਜੀਤ ਮਜੀਠੀਏ ਤੇ ਕਾਰਵਾਈ ਹੋਈ ਹੈ, ਲੋਕਾਂ ਨੇ ਕਿੰਨੀ ਕੁ ਖੁਸ਼ੀ ਮਨਾਈ ਹੈ। ਮੈਂ ਪਿੱਛੇ ਐਤਵਾਰ ਨੂੰ ਇੱਕ ਭੋਗ ਤੇ ਮੇਰੇ ਹਲਕੇ ਦਾ ਪਿੰਡ ਬਾਸੀ ਅਰਖਾ, ਮੈਂ ਉੱਥੇ ਗਈ ਸੀਗੀ। ਮੈਂ ਨਹੀਂ ਜਾਣਦੀ ਉਹ ਬੀਬੀ ਕੌਣ ਸੀ, ਪਰ ਇੱਕ ਇਕੱਠ ਦੇ ਵਿੱਚ ਇੱਕ ਬੀਬੀ ਉੱਠ ਕੇ ਮੇਰੇ ਕੋਲ ਆਈ ਤੇ ਉਹਨੇ ਕਿਹਾ, ਕਹਿੰਦੀ, ਪੁੱਤ, ਤੁਸੀਂ ਜਿਹੜਾ ਇਹ ਕੰਮ ਕੀਤਾ ਨਾ, ਮਜੀਠੀਏ ਨੂੰ ਅੰਦਰ ਦਿੱਤਾ, ਕਹਿੰਦੀ, ਲੱਖਾਂ ਕਰੋੜਾਂ ਮਾਵਾਂ ਦੀਆਂ ਦੁਆਵਾਂ ਨੇ ਤੁਹਾਡੇ ਨਾਲ। ਕਹਿੰਦੇ ਹੱਥ ਬੰਨ੍ਹ ਕੇ ਕਹਿੰਦੇ ਸਾਡੀ ਬੇਨਤੀ ਆ ਵੀ ਮਜੀਠੀਆ ਬਾਹਰ ਨਹੀਂ ਆਉਣਾ ਚਾਹੀਦਾ।
ਤਾਂ ਸੁਣ ਲਿਆ ਪੰਜਾਬ ਦੀਆਂ ਮਾਵਾਂ ਕੀ ਕਹਿੰਦੀਆਂ ਨੇ। ਆਮ ਆਦਮੀ ਪਾਰਟੀ ਦੀ ਐਮਐਲਏ ਹੈ, ਇਹਦਾ ਨਾਮ ਹੈਗਾ ਨਰਿੰਦਰ ਕੌਰ, ਯਾਨੀ ਇੱਕ ਮਹਿਲਾ ਇਹਨਾਂ ਦੀ ਐਮਐਲਏ ਹੈ। ਉਹ ਕਹਿੰਦੀ ਵੀ ਸਾਨੂੰ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਔਰਤਾਂ ਵੱਲੋਂ ਯਾਨੀ ਬਹੁਤ ਵੱਡਾ ਸੁਨੇਹਾ ਦਿੱਤਾ ਜਾ ਰਿਹਾ ਕਿ Bikram Singh Majithia ਨੂੰ ਤੁਸੀਂ ਅੰਦਰ ਦੇ ਕੇ ਬਹੁਤ ਚੰਗਾ ਕੰਮ ਕੀਤਾ, ਕਿਉਂਕਿ ਪੰਜਾਬ ਦੇ ਲੋਕ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਭਾਈ ਲੋਕ ਮਾਰੇ ਨੇ। ਇਸ ਕਰਕੇ ਪੰਜਾਬ ਦੀ ਜਨਤਾ, ਪੰਜਾਬ ਦਾ ਹਰ ਨੌਜਵਾਨ, ਪੰਜਾਬ ਦੀ ਹਰ ਮਾਂ, ਪੰਜਾਬ ਦਾ ਹਰ ਬਜ਼ੁਰਗ, ਹਰ ਬੱਚਾ ਯਾਨੀ ਇੱਕੋ ਹੀ ਗੱਲ ਕਹਿ ਰਿਹਾ, ਕਹਿੰਦੇ Bikram Singh Majithia ਬਾਹਰ ਨਹੀਂ ਨਿਕਲਣ ਦੇਣਾ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ, ਉਹ ਕਹਿੰਦੇ ਭਾਈ ਹੁਣ ਅਸੀਂ ਇਹਨੂੰ ਬਾਹਰ ਨਹੀਂ ਨਿਕਲਣ ਦਿੰਦੇ, ਕਿਉਂਕਿ ਜਿਹੜਾ ਸਭ ਤੋਂ ਵੱਡਾ ਤਸਕਰ ਤੇ ਸਭ ਤੋਂ ਵੱਡਾ ਮਗਰਮੱਛ ਇਹੀ ਆ ਪੰਜਾਬ ਦਾ, ਜਿਹਨੂੰ ਪੰਜਾਬ ਦੇ ਲੋਕ ਕੋਸ ਰਹੇ ਸੀ ਕਿ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਇਹਨਾਂ ਬਾਦਲਾਂ ਵੱਲ ਐਕਸ਼ਨ ਕਰਨ ਦੀ ਤਾਂ ਛੱਡੋ, ਝਾਕਣ ਦੀ, ਉਂਗਲੀ ਕਰਨ ਤੱਕ ਦੀ ਹਿੰਮਤ ਨਹੀਂ ਸੀ ਕਿਸੇ ਮੁੱਖ ਮੰਤਰੀ ਦੀ ਜਿਹੜੇ ਇਹ ਤੋਂ ਪਹਿਲਾਂ ਰਹੇ ਨੇ। ਪਰ ਜਿਹੜਾ ਹੁਣ ਭਗਵੰਤ ਮਾਨ ਵੱਲੋਂ ਐਕਸ਼ਨ ਹੋਇਆ, ਭਾਈ ਹੁਣ ਤਾਂ ਇਹ ਕਹਿ ਸਕਦੇ ਆ ਕਿ ਜਿਹੜੇ ਲੋਕ ਭਗਵੰਤ ਮਾਨ ਸਾਹਿਬ ਦੇ ਵਿਰੁੱਧ ਸੀ, ਅਸੀਂ ਵੀ ਸਲੂਟ ਕਰਦੇ ਹਾਂ, ਕਿਉਂ ਸਾਡਾ ਕੋਈ ਦੁਸ਼ਮਣ ਨਹੀਂ ਹੈ, ਕਿਉਂਕਿ ਜੇਕਰ ਪੰਜਾਬ ਦੇ ਪ੍ਰਤੀ ਕੋਈ ਵੀ ਮੁੱਖ ਮੰਤਰੀ ਚੰਗਾ ਕੰਮ ਕਰਦਾ ਹੈ ਤਾਂ ਲੋਕ ਅੰਨੇ ਨਹੀਂ ਹੈਗੇ ਕਿ ਉਹਦੇ ਪਿੱਛੇ ਨਹੀਂ ਲੱਗਣਗੇ। ਇਸ ਕਰਕੇ ਮੈਂ ਕਹਿਣਾ ਕਿ ਪੰਜਾਬ ਦੇ ਅੰਦਰ ਜੇਕਰ ਸੀਐਮ ਮਾਨ ਸਾਹਿਬ ਐਸੇ ਪ੍ਰਕਾਰ ਐਕਸ਼ਨ ਤੇ ਐਕਸ਼ਨ ਕਰਦੇ ਰਹੇ ਇਹਨਾਂ ਲੋਕਾਂ ਤੇ, ਜਿਹੜੇ ਵੀ ਹੈ, ਚਾਹੇ ਇਹ ਇਕੱਲੇ ਬਾਦਲ ਕੇ ਨਹੀਂ, ਚਾਹੇ ਕੋਈ ਹੋਰ ਵੀ ਹੈ, ਤਾਂ ਫੇਰ ਉਹਨਾਂ ਦੇ ਨਾਲ ਪੂਰਾ ਪੰਜਾਬ ਖੜਾ ਹੈ, ਕਿਉਂਕਿ ਪੰਜਾਬ ਦਾ ਮੁੱਦਾ ਇਕੱਲਾ ਚਿੱਟੇ ਦਾ ਨਹੀਂ, ਬਹੁਤ ਸਾਰੇ ਹੋਰ ਵੀ ਮੁੱਦੇ ਬਾਕੀ ਨੇ। ਪਾਣੀਆਂ ਦਾ ਮੁੱਦਾ ਬਹੁਤ ਵੱਡਾ ਮਸਲਾ ਹੈ ਔਰ ਦੂਜੇ ਪਾਸੇ ਪ੍ਰਵਾਸੀਆਂ ਦਾ ਬਹੁਤ ਵੱਡਾ ਮੁੱਦਾ ਹੈ, ਯਾਨੀ ਪ੍ਰਵਾਸੀ ਸਾਡੇ ਬਿਹਾਰ ਯੂਪੀ ਦੇ ਵਿੱਚੋਂ ਪੂਰਾ ਪੰਜਾਬ ਦੱਬੀ ਬੈਠੇ ਨੇ। ਲੁਧਿਆਣੇ ਦੇ ਵਿੱਚ ਪੱਕੇ ਤੌਰ ਤੇ ਯਾਨੀ 2 ਲੱਖ ਭਈਆ ਵਸਨੀਕ ਆ, ਉਹਨਾਂ ਦੇ ਵਿੱਚ ਉਹਨਾਂ ਦੇ ਐਮਸੀ ਤੇ ਉਹਨਾਂ ਦੇ ਐਮਐਲਏ ਵੀ ਪਾਏ ਜਾਂਦੇ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਕਜੁੱਟ ਹੋ ਕੇ ਜਿਹੜਾ ਕਿ ਪੰਜਾਬ ਦੀ ਸਰਕਾਰ ਦੇ ਨਾਲ ਖੜੇ ਨੇ, ਐਸੇ ਤਰ੍ਹਾਂ ਹੀ ਖੜੇ ਰਹਿਣ, ਇਹ ਵੀ ਸਾਡੇ ਵੱਲੋਂ ਅਪੀਲ ਹੈ, ਕਿਉਂਕਿ ਜੇਕਰ ਪੰਜਾਬ ਦੇ ਪ੍ਰਤੀ ਪੰਜਾਬ ਦੀ ਸਰਕਾਰ ਚੰਗੇ ਕੰਮਾਂ ਨੂੰ ਨਿਕਲੀ ਆ ਤਾਂ ਇਹਦੇ ਵਿੱਚ ਭਾਈ ਸਾਥ ਦੇਣਾ ਸਾਰਿਆਂ ਦਾ ਹੀ ਬਣਦਾ, ਕਿਉਂਕਿ ਜਿਹੜੇ ਇਹ ਬਾਦਲ ਨੇ ਇਹਨਾਂ ਤੋਂ ਤਾਂ ਸਾਰੀ ਦੁਨੀਆ ਅੱਕੀ ਹੋਈ ਹੈ। ਅੱਜ ਇਹ ਕਹਿੰਦੇ ਇਹ ਸੜਕਾਂ ਤੇ ਆਜੋ, ਸਾਡਾ ਮਜੀਠੀਆ ਫਸ ਗਿਆ ਜੀ। ਕੋਈ ਨਹੀਂ ਆਉਂਦਾ ਸੜਕਾਂ ਤੇ, ਬੰਦੇ ਛੱਡੋ ਕੋਈ ਜਾਨਵਰ ਤੱਕ ਕੁੱਤਾ ਨਹੀਂ ਆਉਂਦਾ, ਕਿਉਂਕਿ ਇਹਨਾਂ ਬਾਦਲਾਂ ਨੇ ਬਈ ਜਿਹੜਾ ਲਹੂ ਪੀਤਾ ਨਾ 25 ਸਾਲ ਤੱਕ, ਉਹ ਰਿਜਕ ਰਿਜਕ ਕੇ, ਰਿਜਕ ਰਿਜਕ ਕੇ ਹੁਣ ਬਾਹਰ ਨਿਕਲ ਰਿਹਾ। ਇਹ ਗੱਲਾਂ ਦੀਆਂ ਸਾਰੇ ਹਰਜਾਨੇ, ਸਾਰੀ ਕਰਨੀ ਭਰਨੀ ਦੇ ਫਲ ਇੱਥੇ ਹੀ ਨੇ, ਇੱਥੇ ਨਿਕਲੀ ਜਾਂਦੇ ਨੇ। ਕਦੇ ਸੁਖਬੀਰ ਦੀ ਬਾਂਹ ਇੱਧਰਲੀ ਟੁੱਟ ਗਈ, ਕਦੇ ਇੱਧਰਲੀ ਟੁੱਟ ਗਈ, ਕਦੇ ਲੱਤ ਟੁੱਟ ਗਈ। ਬਿਨਾਂ ਵਜ੍ਹਾ ਤੋਂ ਕੋਈ ਨਾ ਕੋਈ ਜੋੜ ਤੋੜ ਟੁੱਟਦੇ ਰਹਿੰਦੇ ਆ, ਅਕਸਰ ਤੁਸੀਂ ਵੇਖਿਆ ਵੀ ਹੈ। ਔਰ ਫਿਰ ਇਹਨਾਂ ਦੇ ਪਰਿਵਾਰ ਦੇ ਵਿੱਚ ਵੀ ਬਹੁਤ ਵੱਡੀ ਫੁੱਟ ਪੈ ਚੁੱਕੀ ਹੈ, ਇਹ ਵੀ ਤੁਹਾਨੂੰ ਪਤਾ ਹੈ। ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ, Sukhbir Badal ਜਸ਼ਨ ਮਨਾਉਣ ਜਾਂਦਾ ਵਿਦੇਸ਼ਾਂ ਦੇ ਵਿੱਚ, ਕਹਿੰਦਾ ਮੇਰਾ ਜਨਮ ਦਿਨ ਹੈ ਜੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।